ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਗਤ ਕਰਦਾ ਹੈ। ਅਕਸਰ ਹੀ ਕਿਸਾਨੀ ਨੂੰ ਲੈ ਕੇ ਸਵਾਲ ਖੜੇ ਕੀਤੇ ਜਾਂਦੇ ਹਨ ਕਿ ਕਿਸਾਨਾਂ ਵੱਲੋਂ ਸਿਰਫ ਕਣਕ ਅਤੇ ਝੋਨੇ ਦੀ ਹੀ ਬਿਜਾਈ ਕੀਤੀ ਜਾਂਦੀ ਹੈ। ਅਜਿਹੇ ਵਿੱਚ ਇੱਕ ਤੁਹਾਨੂੰ ਤਸਵੀਰਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਘੁਗਿਆਣੇ ਦੀਆਂ ਦਿਖਾਉਣੇ ਆ, ਜਿੱਥੇ ਬੇਜ਼ਮੀਨੇ ਕਿਸਾਨਾਂ ਵੱਲੋਂ ਠੇਕੇ ਤੇ ਪੈਲੀਆਂ ਲੈ ਕੇ ਟਮਾਟਰਾਂ ਦੀ ਕਾਸ਼ਤ ਕੀਤੀ ਗਈ ਸੀ, ਪਰ ਬੀਤੀ ਦਿਨੀ ਜੋ ਜੰਗ ਦੇ ਹਾਲਾਤ ਬਣੇ ਸਨ, ਦੂਜੇ ਪਾਸੇ ਮੌਸਮ ਖਰਾਬ ਸੀ, ਤਾਂ ਉਹਨਾਂ ਦੀ ਟਮਾਟਰ ਦੀ ਫਸਲ ਵੀ ਖਰਾਬ ਹੋ ਚੁੱਕੀ ਹੈ ਅਤੇ ਨਾ ਹੀ ਪੂਰੀ ਤਰ੍ਹਾਂ ਮੰਡੀਕਰਨ ਹੋਇਆ ਹੈ, ਜਿਸ ਕਾਰਨ ਲੱਖਾਂ ਦਾ ਨੁਕਸਾਨ ਕਿਸਾਨਾਂ ਦਾ ਹੋ ਰਿਹਾ ਹੈ। ਇਸ ਸਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਘੁਗਿਆਣੇ ਦੇ ਟਮਾਟਰ ਦੀ ਕਾਸ਼ਤ ਕਰਨ ਵਾਲੇ ਪ੍ਰਕਾਸ਼ ਸਿੰਘ ਅਤੇ ਗੁਰਦਾਸ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਲੱਖਾਂ ਦੇ ਠੇਕੇ ਤੇ ਇਹ ਪੈਲੀ ਲਈ ਸੀ, ਪਰ ਪਿਛਲੇ ਸਮੇਂ ਜੰਗ ਦਾ ਮਾਹੌਲ ਬਣ ਗਿਆ ਸੀ, ਮੰਡੀਆਂ ਦੇ ਵਿੱਚ ਟਮਾਟਰ ਦਾ ਮੰਡੀਕਰਨ ਨਹੀਂ ਹੋ ਰਿਹਾ ਸੀ, ਪਰ ਬੀਤੇ ਦਿਨਾਂ ਦੇ ਵਿੱਚ ਜੋ ਬਾਰਿਸ਼ ਪਈ ਹੈ ਉਸ ਨਾਲ ਵੀ ਉਹਨਾਂ ਦੀ ਫਸਲ ਦਾ ਕਾਫੀ ਨੁਕਸਾਨ ਹੋਇਆ ਹੈ। ਉਹਨਾਂ ਕਿਹਾ ਕਿ ਪਹਿਲਾਂ ਉਹਨਾਂ ਵੱਲੋਂ ਗੋਭੀ ਬੀਜੀ ਗਈ ਸੀ, ਉਸ ਦਾ ਵੀ ਕੋਈ ਮੁੱਲ ਨਹੀਂ ਪਿਆ, ਜਿਸ ਕਾਰਨ ਉਹਨਾਂ ਨੂੰ ਮਜਬੂਰਨ ਵਸ ਵਾਹੁਣੀ ਪਈ ਅਤੇ ਹੁਣ ਉਸ ਤੋਂ ਬਾਅਦ ਟਮਾਟਰ ਦਾ ਨੁਕਸਾਨ ਹੋਇਆ। ਉਹਨਾਂ ਕਿਹਾ ਕਿ ਸਰਕਾਰ ਉਹਨਾਂ ਵੱਲ ਸੋਚੇ ਅਤੇ ਉਹਨਾਂ ਦੇ ਜੋ ਨੁਕਸਾਨ ਹੋਇਆ ਇਸ ਵਾਰ ਭਰਪਾਈ ਕਰੇ, ਕਿਉਂਕਿ ਕਾਫੀ ਮਹਿੰਗੀਆਂ ਜ਼ਮੀਨਾਂ ਲੈ ਕੇ ਠੇਕੇ ਤੇ ਉਹਨਾਂ ਵੱਲੋਂ ਇਹ ਕਾਸ਼ਤ ਕੀਤੀ ਗਈ ਸੀ। ਤੁਸੀਂ ਸੁਣੋ ਇਸ ਬਾਰੇ ਹੋਰ ਕੀ ਜਾਣਕਾਰੀ ਸਾਂਝੀ ਕਰਦੇ ਨੇ ਟਮਾਟਰਾਂ ਦੀ ਕਾਸ਼ਤ ਕਰਨ ਵਾਲੇ ਇੱਕ ਕਿਸਾਨ।
ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵਾਰੇ ਨਾ ਟਮਾਟਰ ਲਾਇਆ ਆ, ਗੋਭੀ ਤੇ ਟਮਾਟਰ ਲਾਉਣੇ ਆ। ਸਾਡੇ ਇੱਥੇ ਨਾ ਸਬਜ਼ੀ ਦੀ ਕਾਸ਼ਤ ਆਉਣ ਕਰਕੇ ਜਿਹੜੇ ਠੇਕੇ ਆ ਉਹ ਕਾਫੀ ਮਹਿੰਗੇ ਆ, ਲਗਭਗ ਲੱਖ ਰੁਪਈਆ ਪ੍ਰਤੀ ਏਕੜ ਦਾ ਠੇਕਾ ਜਿਹੜਾ। ਤੇ ਐਤਕੀ ਜਿਹੜੇ ਝੋਨੇ ਆ ਉਹ ਵੀ ਘਟ ਗਏ, ਕਿਉਂਕਿ 14-15 ਦਿਨ ਮੰਡੀਆਂ 'ਚ ਪਏ ਰਹੇ, ਫਿਰ ਉਹ ਰੇਟ ਵੀ ਘੱਟ 'ਚ ਵਿਕੇ, ਤਾਂ ਝੋਨੇ ਦਾ ਵੀ ਘਾਟਾ ਪਿਆ। ਤੇ ਮੁੜ ਕੇ ਗੋਭੀ ਆ ਜਿਹੜੀ ਉਹ ਖੇਤਾਂ ਦੇ ਵਿੱਚ ਜਿਹੜੀ ਉਹ ਵਾਹੁਣੀ ਪਈ ਸਾਰੀ, ਤੇ ਗੋਭੀ ਦੇ ਵੀ 1 ਰੁਪਈਆ ਨੇ ਸਾਡਾ ਵਟਿਆ। ਤੇ ਉਸ ਤੋਂ ਬਾਅਦ ਇਹ ਟਮਾਟਰ ਲਾਇਆ। ਹੁਣ ਟਮਾਟਰ ਜਿਹੜਾ ਬੇਮੌਸਮੀ ਵਰਖਾ ਵੀ ਹੋ ਰਹੀ ਹੈ। ਪਹਿਲਾਂ ਤਾਂ ਨੁਕਸਾਨ ਹੋ ਗਿਆ ਜਿਹੜਾ ਜੰਗ ਲੱਗੀ ਸੀ, ਬੰਦ ਸੀ ਆਪਣਾ ਸਾਡਾ ਸ੍ਰੀਨਗਰ, ਜੰਮੂ ਕਸ਼ਮੀਰ ਇੱਧਰ ਜਾਂਦਾ ਸੀ ਟਮਾਟਰ ਜ਼ਿਆਦਾ, ਵਪਾਰੀ ਵੀ ਭਰਦੇ ਹੁੰਦੇ ਸੀ ਇੱਥੋਂ ਹੀ। ਲੇਕਿਨ ਉਹ ਹੁਣ ਪਹਿਲਾਂ ਪਹਿਲਾਂ ਭਰਦੇ ਰਹੇ 2-4 ਦਿਨ, ਮੁੜ ਕੇ ਆ ਜੰਗ ਦੇ ਕਾਰਨ ਉਹ ਵੀ ਬੰਦ ਹੋ ਗਿਆ। ਤੇ ਇੱਕ ਆ ਬੇਮੌਸਮੀ ਵਰਖਾ ਜਿਹੜੀ ਆ ਰਹੀ ਹੈ, ਇਹ ਨਾਲ ਕਾਫੀ ਜਿਹੜਾ ਖੇਤਾਂ ਦੇ ਵਿੱਚ ਜਿਹੜਾ ਉਹ ਗਲਦਾ ਪਿਆ, ਖਰਾਬ ਹੋ ਰਿਹਾ। 10 ਜੂਨ ਤੱਕ ਹੀ ਸਾਡੇ ਕੋਲ ਇਹ ਜ਼ਮੀਨਾਂ ਠੇਕੇ ਤੇ, ਤੇ ਉਹ ਕਾਫੀ ਸਾਡਾ ਨੁਕਸਾਨ ਹੈ ਜਿਹੜਾ ਉਹ ਇਸ ਵਾਰ ਹੋ ਰਿਹਾ।
ਤੁਸੀਂ ਸਬਜ਼ੀ ਦੀ ਕਾਸ਼ਤ ਕਰਦੇ ਹੋ ਤਾਂ ਲਗਭਗ ਹਰ ਵਾਰ ਕੋਈ ਨਾ ਕੋਈ ਸਮੱਸਿਆ ਜ਼ਰੂਰ ਆਉਂਦੀ ਹੈ ਤੁਹਾਨੂੰ, ਤਾਂ ਕੋਈ ਪ੍ਰਸ਼ਾਸਨ ਜਾਂ ਬਾਗਬਾਨੀ ਵਿਭਾਗ ਜਾਂ ਸਰਕਾਰ ਕੋਈ ਤੁਹਾਡੀ ਕਰਦੀ ਮਦਦ?
ਨਹੀਂ, ਦੇਖੋ ਜਿਹੜੇ ਜ਼ਮੀਨਾਂ ਠੇਕੇ ਤੇ ਲੈਂਦੇ ਬੇਜ਼ਮੀਨੇ ਕਿਸਾਨ ਹੈ ਜੀ, ਜਿਹੜੇ ਜ਼ਮੀਨਾਂ ਠੇਕੇ ਤੇ ਲੈਂਦੇ ਆ ਬੇਜ਼ਮੀਨੇ ਕਿਸਾਨ ਹੈ, ਉਹਨਾਂ ਦੀ ਹਜੇ ਤੱਕ ਕਿਸੇ ਵੀ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ ਕਿਸੇ ਤਰ੍ਹਾਂ ਦਾ ਵੀ, ਕੋਈ ਠੇਕੇ 'ਚ ਜਾਂ ਕਿਸੇ ਤਰ੍ਹਾਂ ਦਾ ਕੋਈ ਹੋਰ ਨੁਕਸਾਨ। ਪਹਿਲਾਂ ਪਾਣੀ ਵੀ ਨੁਕਸਾਨ ਟੁੱਟ ਗਿਆ ਨਹਿਰਾਂ, ਉਦੋਂ ਵੀ ਨੁਕਸਾਨ ਹੋਇਆ ਸੀ। ਉਸ ਵਾਰ ਵੀ ਫਲੈਟ ਦੀ ਬਿਮਾਰੀ ਵੀ 1-2 ਸਾਲ ਆਈ। ਇਸ ਵਾਰ ਗੋਭੀ ਦੀ ਜਿਹੜੀ ਇੱਕ ਪਾਸੋਂ ਸਾਰੀ ਵਾਹੀ ਗਈ ਹੈ ਖੇਤਾਂ ਦੇ ਵਿੱਚ ਹੀ, ਤੇ ਕਿਸੇ ਤਰ੍ਹਾਂ ਦਾ
ਕੀ ਕਾਰਨ ਗੋਭੀ ਕਿਉਂ ਵਾਹੀ ਗਈ, ਤੇ ਹੁਣ ਮੰਨ ਲਓ ਜਿਹੜਾ ਤਿਆਰ ਆ ਟਮਾਟਰ, ਉਹਦਾ ਕੀ ਕਾਰਨ ਕੀ ਹੈ ਤੁਹਾਡਾ?
ਜਿਹੜੀ ਗੋਭੀ ਸੀ ਇਹ ਤਾਂ ਥੋੜੀ ਜਿਹੀ ਮੰਨਦੇ ਵੀ ਜ਼ਿਆਦਾ ਲੱਗ ਗਈ ਸੀ। ਅਸੀਂ ਸਤੰਬਰ 'ਚ ਪਨੀਰੀਆਂ ਬੀਜਦੇ ਆ ਤੇ ਅਗਾਂਹ ਅਕਤੂਬਰ ਚ ਲਾਉਣੇ ਆ, ਤੇ ਸਤੰਬਰ ਅਕਤੂਬਰ ਚ ਰੇਟ ਪਹਿਲਾਂ ਤਾਂ ਬਹੁਤ ਸੀ, ਉਹ ਪਹਿਲਾਂ ਰੇਟ ਜ਼ਿਆਦਾ ਹੋਣ ਕਰਕੇ ਗੋਭੀ ਥੋੜੀ ਜ਼ਿਆਦਾ ਲੱਗ ਗਈ ਸੀ ਆਮ ਏਰੀਆ ਸਾਰਾ ਹੀ ਪੰਜਾਬ ਦੇ ਵਿੱਚ, ਤੇ ਇਸ ਕਰਕੇ ਜਿਹੜੀ ਗੋਭੀ ਉਹ ਬਿਲਕੁਲ ਨਹੀਂ ਵਿਕੀ। ਸਾਰੇ ਸਾਡੇ ਕੋਲੇ 24 ਕਿੱਲੇ ਵਾਹਣ ਹੈ, ਦੋ ਤਿੰਨ ਕਿਸਾਨ ਹੈ ਜੀ ਰਲ ਕੇ, ਸਾਡੇ ਕੋਲ ਜ਼ਮੀਨ ਕੋਈ ਨਹੀਂ ਆਪਦੀ, ਤੇ ਇਹ ਸਾਰਾ ਲੱਖ ਰੁਪਏ ਦੇ ਹਿਸਾਬ ਨਾਲ ਠੇਕੇ ਤੇ ਆ ਸਾਡੇ ਕੋਲੇ।
ਤੇ ਇਸ ਵਾਰ ਹੁਣ ਟਮਾਟਰ ਤੁਸੀਂ ਟੁੜੀ ਤੇ ਜਾਂਦੇ ਹੋ, ਤੁਸੀਂ ਕਹਿੰਦੇ ਹੋ ਸਮੱਸਿਆ ਆ ਰਹੀ ਹੈ, ਕੀ ਦਿੱਕਤ ਕੀ ਅੱਗੇ?
ਨਹੀਂ, ਇਹ ਆ ਦੇਖੋ ਜੀ, ਮੇਰੇ ਕੋਲੇ ਸਬੂਤ ਵੀ ਹੈ, ਮੈਂ ਅੱਜ ਦਾ ਹੀ ਹੈ ਪਰਚਾ ਮੇਰੇ ਕੋਲੇ, ਮੈਂ ਅੰਮ੍ਰਿਤਸਰ ਭੇਜਿਆ ਸੀ ਤੇ ਇੱਕ ਗੱਡੀ ਭੇਜੀ ਸੀ ਮੈਂ, ਗੱਡੀ ਦੇ ਵਿੱਚ 105-7 ਕਰੇਟ ਪੈ ਜਾਂਦੇ ਆ ਤੇ 25-26 ਕਿਲੋ ਦਾ ਕਰੇਟ ਹੁੰਦਾ ਤੇ 170 ਰੁਪਏ ਦੇ ਹਿਸਾਬ ਨਾਲ ਵਿਕਿਆ। ਇਹਦੇ ਚ 5,500 ਕਿਰਾਇਆ ਹੁੰਦਾ ਤੇ 5,500 ਹੀ ਇਹ ਜਿਹੜੀ ਲੇਬਰ ਹੈ ਉਹਨਾਂ ਦਾ ਹੁੰਦਾ, 11,000 ਉਹ ਨਿਕਲ ਕੇ ਤੇ ਬਾਕੀ 4-5 ਹਜ਼ਾਰ ਨਾਲ ਸਾਡਾ ਨਾ ਠੇਕਾ ਦਿੱਤਾ ਜਾਂਦਾ ਜੀ, ਨਾ ਇੰਨੀਆਂ ਇਹਦੇ ਮਹਿੰਗੀਆਂ ਰੇਹਾਂ ਸਪਰੇਆਂ ਹੁੰਦੀਆਂ, ਉਹ ਨਹੀਂ ਦਿੱਤੇ ਜਾਂਦੇ ਜੀ। ਸਾਡੇ ਬੱਚੇ ਵੀ ਪੜ੍ਹਦੇ ਆ ਜੀ।
ਮਤਲਬ ਹੁਣ ਫਸਲ ਖਰਾਬ ਵੀ ਹੋ ਰਹੀ ਹੈ?
ਹਾਂਜੀ, ਬਹੁਤ ਜ਼ਿਆਦਾ ਜੀ, ਆ ਤੁਸੀਂ ਦਿਖਾਓਗੇ ਸਾਰੇ, ਬਹੁਤ ਜ਼ਿਆਦਾ ਉਹ
ਮਤਲਬ ਜਿਸ ਤਰ੍ਹਾਂ ਹੁਣ ਬ੍ਰੇਕ ਪੈ ਗਈ, ਫਸਲ ਪੱਕੀ ਵੀ ਸੀ, ਤੇ ਪੱਕੀ ਫਸਲ ਅੱਗੇ ਨਹੀਂ ਜਾਂਦੀ, ਫਿਰ ਇਹ ਕਿੰਨੇ ਕੁ ਦਿਨ ਤੱਕ ਰਹਿ ਸਕਦੀ ਹੈ?
ਹਾਂਜੀ ਹਾਂਜੀ। ਨਹੀਂ, ਜਿਹੜਾ ਟਮਾਟਰ ਹੈ ਨਾ ਇਹ ਜ਼ਿਆਦਾ ਟਾਈਮ ਤੱਕ ਨਹੀਂ ਰਹਿ ਸਕਦਾ ਜੀ। ਜਿਹੜਾ ਆਪਣਾ ਜਿਹੜੇ ਪੱਕ ਜੇ 2-3 ਦਿਨ ਹੀ ਇਹ ਕੱਢਦਾ ਜੀ ਖੇਤਾਂ ਦੇ ਵਿੱਚ। ਜੇਕਰ ਜ਼ਿਆਦਾ ਧੁੱਪ ਆ ਜੇ ਤਾਂ ਵੀ ਇਹ ਖਰਾਬ ਹੋ ਜਾਂਦਾ, ਅਗਰ ਜ਼ਿਆਦਾ ਬਰਸਾਤ ਹੋ ਜੇ ਤਾਂ ਵੀ ਇਹ ਖਰਾਬ ਹੋ ਜਾਂਦਾ।
ਕੀ ਮੰਗ?
ਕਿੰਨੇ ਕੁ ਤੁਸੀਂ ਕਿੰਨੀ ਲਾਈ ਤੇ ਪੂਰੇ ਪਿੰਡ ਦੀ ਗੱਲ ਕਰੀਏ ਕਿੰਨੇ ਕੁ ਏਕੜ ਹੈਗੀ ਇੱਥੇ?
ਜਿਹੜਾ ਪਿੰਡ ਘੁਗਿਆਣੇ ਦਾ ਕੱਲਾ ਏਰੀਆ ਨਾਲ ਝੋਟੇ ਵਾਲਾ ਪਿੰਡ ਆ ਜਾਂਦਾ, ਸਾਡੇ ਇੱਥੇ ਰਾਈਆਂ ਵਾਲਾ ਪਿੰਡ ਆ, ਬੁਰਜ ਬੇਗੂ ਵਾਲਾ, ਰਲਾ ਮਿਲਾ ਕੇ ਇੱਥੇ ਸਾਡੇ ਘੱਟੋ ਘੱਟ 4000 ਏਕੜ ਹੈ ਜਿਹੜਾ ਇੱਥੇ ਲੱਗਾ ਟਮਾਟਰ ਜੀ।
ਟਮਾਟਰ ਦੇ
ਸਾਡਾ ਰਕਬਾ ਆ ਜਾਂਦਾ ਫਰੀਦਕੋਟ ਦਾ ਇਹ ਥੋੜ੍ਹਾ ਜਿਹਾ।
ਸਾਰਿਆਂ ਨੂੰ ਇਹੀ ਸਾਰੀ ਸਮੱਸਿਆ ਆ ਰਹੀ ਹੈ?
ਹਾਂਜੀ ਹਾਂਜੀ, ਸਾਰਿਆਂ ਨੂੰ ਜੀ।
ਕੀ ਮੰਗ ਹੈ ਤੁਹਾਡੀ?
ਸਾਡੀ ਸਰਕਾਰ ਅੱਗੇ ਮੰਗ ਹੈ ਜੀ, ਸਾਡਾ ਜ਼ਰੂਰ ਇਸ ਵਾਰ ਤਾਂ ਜ਼ਰੂਰ ਮਦਦ ਕੀਤੀ ਜਾਵੇ, ਕਿਉਂਕਿ ਸਾਡੇ ਸਰ ਠੇਕੇ ਟੁੱਟ ਗਏ ਆ, ਜਿਹੜੇ ਝੋਨਿਆਂ 'ਚ ਵੀ ਪਹਿਲਾਂ ਘਾਟਾ ਪਿਆ ਜੀ, ਮੁੜ ਕੇ ਗੋਭੀਆਂ ਵੀ ਖੇਤਾਂ ਵਿੱਚ ਵਾਹੁਣੀਆਂ ਪਈਆਂ, ਤੇ ਹੁਣ ਜਿਹੜਾ ਟਮਾਟਰ ਹੈ ਉਹ ਵਿਕ ਨਹੀਂ ਰਿਹਾ ਜੀ, ਤੇ ਜਿਹੜਾ ਹੈ ਮਾੜਾ ਮੋਟਾ ਲੱਗਾ ਹੋਇਆ ਉਹ ਵੀ ਆ ਵਰਖਾ ਨਾਲ ਖਰਾਬ ਹੋ ਰਿਹਾ ਜੀ ਬਹੁਤ ਜ਼ਿਆਦਾ।
ਮੇਰਾ ਨਾਮ ਗੁਰਦਾਸ ਸਿੰਘ ਜੀ।
ਗੁਰਦਾਸ, ਕੀ ਨੁਕਸਾਨ ਝੱਲਣਾ ਪੈ ਰਿਹਾ, ਕਿੰਨਾ ਕੁ ਨੁਕਸਾਨ ਹੈ ਇਸ ਵਾਰ?
ਨੁਕਸਾਨ ਬਹੁਤ ਝੱਲਣਾ ਪੈ ਰਿਹਾ ਜੀ, ਕਿਉਂਕਿ ਮੀਂਹ ਵੀ ਪੈ ਰਿਹਾ ਤੇ ਜੰਗ ਲੱਗਣ ਕਾਰਨ ਵੀ ਥੋੜ੍ਹਾ ਟਮਾਟਰ ਦੀ ਦਿੱਕਤ ਆ ਰਹੀ ਵਿਕਣ ਵੁਕਣ 'ਚ, ਤੇ ਮੀਂਹ ਕਰਕੇ ਮੌਸਮ ਕਰਕੇ ਜਾਣੀ ਕਿ ਟਮਾਟਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਤੇ ਵਿਕ ਨਹੀਂ ਰਿਹਾ ਅੱਗੇ ਜੀ।
ਤੇ ਮੰਨ ਲਓ ਪਹਿਲਾਂ ਜਦੋਂ ਜੰਗ ਨਹੀਂ ਲੱਗੀ ਸੀ ਉਦੋਂ ਕੀ ਰੇਟ ਵਿਕਦਾ ਪਿਆ ਸੀ ਤੇ ਹੁਣ ਕੀ ਰੇਟ ਵਿਕਿਆ?
ਉਦੋਂ ਜਾਣੀ ਕਿ ਕਹਿਣ ਦਾ ਭਾਵ ਜੀ ਉਦੋਂ 350 300 ਰੁਪਏ ਚੱਲ ਰਿਹਾ ਸੀ ਰੇਟ, ਤੇ ਜੰਗ ਲੱਗਣ ਤੋਂ ਬਾਅਦ ਬਾਅਦ ਜਾਣੀ ਕਿ ਜਮਾਂ ਹੀ ਰੁਲ ਗਿਆ ਜੀ।
ਨਹੀਂ, ਉਦੋਂ ਕਿੱਥੇ ਵੇਚ ਕੇ ਕਿੱਥੇ ਹੁੰਦੇ ਸੀ ਉਦੋਂ?
ਉਹ ਜਲੰਧਰ ਜਾਂ ਜੰਮੂ ਉੱਧਰ ਜਾਂਦਾ ਸੀ, ਸ਼੍ਰੀਨਗਰ ਉੱਧਰ ਜਾਂਦਾ ਸੀ ਟਮਾਟਰ, ਵਪਾਰੀ ਪੂਰੀ ਆ ਜਾਂਦੇ ਸੀ।
ਅੱਛਾ।
ਹੁਣ ਵਪਾਰੀ ਆ ਨਹੀਂ ਰਿਹਾ ਉੱਧਰੋਂ, ਡਰਦਾ ਵੀ ਸਾਨੂੰ ਨੁਕਸਾਨ ਨਾ ਹੋ ਜੇ।
ਅੱਛਾ।
ਠੀਕ ਹੈ ਜੀ, ਇਸੇ ਕਰਕੇ ਟਮਾਟਰ ਦੀ ਬਹੁਤ ਦਿੱਕਤ ਆ ਰਹੀ ਹੈ, ਵਿਕ ਨਹੀਂ ਰਿਹਾ ਅੱਗੇ, ਤੇ ਫੈਕਟਰੀ ਵਾਲੇ ਵੀ ਬਹੁਤ ਸਸਤਾ ਲੈਂਦੇ ਜੀ। ਠੀਕ ਹੈ,
ਕਿੰਨਾ ਕੁ ਏਰੀਆ ਤੁਹਾਡੇ ਪਿੰਡ ਦਾ ਤੁਸੀਂ ਲਾਇਆ ਹੋਇਆ?
ਸਾਡਾ ਤਕਰੀਬਨ ਹੁਣ ਸਾਰਾ ਪਿੰਡ ਹੀ ਲਾਉਂਦਾ ਜੀ।
ਅੱਛਾ।
ਠੀਕ ਹੈ, ਟਮਾਟਰ ਸਾਰਾ ਪਿੰਡ ਹੀ ਲਾ ਰਿਹਾ ਜੀ ਤੇ ਨੁਕਸਾਨ ਵੀ ਸਾਰਿਆਂ ਦਾ ਹੀ ਹੋ ਰਿਹਾ ਜੀ।
ਇਹਨੂੰ ਤੁਸੀਂ ਸਟੋਰ ਨਹੀਂ ਕਰ ਸਕਦੇ?
ਇਹ ਸਟੋਰ ਹੋ ਨਹੀਂ ਨਾ ਸਕਦਾ ਜੀ।
ਅੱਛਾ।
ਇਹ ਜੇ ਧੁੱਪ ਲੱਗ ਜੇ ਤਾਂ ਵੀ ਇਹਦਾ ਨੁਕਸਾਨ ਹੈ ਜੀ, ਤੇ ਨਾ ਨਾ ਲੱਗੇ ਤੇ ਤਾਂ ਵੀ ਨੁਕਸਾਨ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਇਹ ਇਹੀ ਮੰਗ ਕਰਦੇ ਜੀ, ਥੋੜਾ ਬਹੁਤਾ ਸਾਨੂੰ ਵੀ ਸਰਕਾਰ ਹੱਥਾਂ ਦੇਵੇ ਜੀ, ਸਾਡੇ ਠੇਕੇ ਠੁੱਕੇ ਪੂਰੇ ਹੋ ਜਾਣ ਜੀ।
ਕਿੰਨੇ ਠੇਕੇ ਤੇ ਜ਼ਮੀਨਾਂ ਲਈ?
ਠੇਕਾ ਇਹ ਲੱਖ ਰੁਪਏ ਨੂੰ ਹੈ ਜੀ ਜ਼ਮੀਨ ਘੱਟ ਦਾ।
ਘੱਟੋ ਘੱਟ ਲੱਖ ਰੁਪਏ।
ਲੱਖ ਰੁਪਏ ਜ਼ਮੀਨ ਹੈ, ਸਾਲ ਭਰ ਦਾ ਠੇਕਾ ਜੀ। ਠੀਕ ਹੈ ਜੀ।